ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਆਪਣਾ PR126 ਝੋਨਾ ਕਿੰਨੇ ਦਿਨਾਂ ਦਾ ਹੋ ਗਿਆ ਤੇ ਜਿਹੜੀ ਯੂਰੀਆ ਖਾਦ ਆ ਉਹ ਆਪਾਂ ਕਿੰਨੇ ਦਿਨਾਂ ਦੇ ਵਿੱਚ ਪੂਰੀ ਕਰਨੀ ਆ ਤੇ ਕਿੰਨੀ ਜਿਹੜੀ ਯੂਰੀਆ ਖਾਦ ਪਾਉਣੀ ਚਾਹੀਦੀ ਆ, ਜਿਹਦੇ ਨਾਲ ਆਪਣਾ ਝੋਨਾ ਜਿਹੜਾ ਪੂਰਾ ਵਧੀਆ ਗਰੋਥ ਕਰੇ ਤੇ ਫੋਟ ਕਰੇ। ਤੇ ਆਪਾਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇਖ ਐਂਡ ਤੱਕ। ਤੇ ਬਹੁਤ ਭਰਾ ਗੇ ਜਿਹੜੇ ਯੂਰੀਆ ਖਾਦ ਲੇਟ ਤੱਕ ਲੈ ਜਾਂਦੇ ਆ, ਤੇ ਜਿਵੇਂ ਕਿ ਹੁਣ ਜਿੰਨੀਆਂ ਵੀ ਲੇਟ ਵੈਰਾਈਟੀਆਂ ਲੱਗੀਆਂ ਇਹ ਬਸੇਤੀਆਂ, ਤੇ ਇਹਦੇ ਵਿੱਚ ਯੂਰੀਆ ਖਾਦ ਆ ਜਿਹੜੀ ਕਿੰਨੇ ਦਿਨਾਂ ਦੇ ਵਿੱਚ ਪੂਰੀ ਕਰੀਏ ਇਹ ਵੀ ਦੱਸਾਂਗੇ ਤੁਹਾਨੂੰ, ਤੇ ਕਿੰਨੀ ਯੂਰੀਆ ਆਪਣੀ ਪਾਉਣੀ ਚਾਹੀਦੀ ਆ ਤੇ ਵਧੀਆ ਜਿਹਦੇ ਨਾਲ ਗਰੋਥ ਵੀ ਕਰੇ ਤੇ ਫੋਟ ਵੀ ਕਰੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਤੁਸੀਂ ਕਿਸਾਨ ਦੋਸਤੋ ਇਹੀ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਤੇ ਆਜੋ ਦੋਸਤੋ, ਤੁਹਾਨੂੰ ਦਿਖਾਉਣੇ ਨਾਲੇ ਆਪਣਾ PR126 ਝੋਨਾ ਵੀ ਕਿਵੇਂ ਦਾ, ਤੁਸੀਂ ਜਰੂਰ ਦੱਸਿਓ। ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੁਸੀਂ। ਕਿਸਾਨ ਦੋਸਤੋ, ਇਹ ਤੁਸੀਂ ਆਪਣਾ PR126 ਝੋਨਾ ਜਿਹੜਾ 4 ਤਰੀਕ ਦੀ ਇਹ ਲਵਾਈ ਸੀਗੀ ਤੇ 4 ਤਰੀਕ ਨੂੰ ਇਹ ਅੱਜ 24 25 ਤਰੀਕ ਹੋ ਗਈ ਤੇ ਅੱਜ ਜਿਹੜਾ ਇਹ 20 21 ਦਿਨਾਂ ਦਾ ਹੋ ਗਿਆ। ਤੇ ਯੂਰੀਆ ਖਾਦ ਆ ਜਿਹੜੀ ਬਹੁਤ ਭਰਾ ਇੱਥੇ ਆ ਕੇ ਗਲਤੀ ਕਰ ਜਾਂਦੇ ਆ ਤੇ ਲੰਮੇ ਸਮੇਂ ਤੱਕ ਲੈ ਜਾਂਦੇ ਆ ਇਹਦੀ, 35 40 ਦਿਨਾਂ ਤੱਕ ਲੈ ਜਾਂਦੇ ਆ ਯੂਰੀਆ ਖਾਦ। ਕਿਉਂ ਜਿੰਨੀਆਂ ਵੀ ਲੇਟ ਲੱਗੀਆਂ ਵੈਰਾਈਟੀਆਂ ਬਸੇਤੀਆਂ, ਇਹਦੇ ਵਿੱਚ ਜਿਹੜੀ ਯੂਰੀਆ ਖਾਦ ਆਪਾਂ ਜਲਦੀ ਤੋਂ ਜਲਦੀ ਪੂਰੀ ਕਰਨੀ ਹੁੰਦੀ ਆ, ਜਿਹਦੇ ਨਾਲ ਇਹਦੇ ਕੋਲੇ ਸਮਾਂ ਬਹੁਤ ਘੱਟ ਹੁੰਦਾ। ਇਹ ਸਿਰਫ 90 95 ਦਿਨਾਂ ਦੀ ਵੈਰਾਈਟੀ ਆ, ਕਿਉਂਕਿ 25 ਦਿਨ ਤਾਂ ਇਹ ਆਪਾਂ ਫੱਕ ਲਾਉਣੇ ਆ ਇਹਦੀ, 20 ਤੋਂ 25 ਦਿਨਾਂ ਦੀ। 25 30 ਦਿਨ ਉਹ ਲੰਘ ਜਾਂਦੇ ਆ ਤੇ 25 30 ਦਿਨ ਤੁਸੀਂ ਜਿਹੜੀ ਯੂਰੀਆ ਖਾਦ ਪਾਉਣੇ ਪਾਉਣੇ ਲੰਘਾ ਦਿੰਦੇ ਹੋ, ਫਿਰ ਇਹ ਜਿਹੜਾ ਗਰੋਥ ਨਹੀਂ ਕਰਦਾ ਪੂਰੀ। 60 ਦਿਨ ਹੋ ਜਾਂਦੇ ਜਿਹੜੇ ਇਹਦੇ ਦਿਨ ਹੁੰਦੇ ਆ ਗਰੋਥ ਕਰਨ ਦੇ, ਫਟਾਰਾ ਕਰਨਾ, ਕੱਦ ਕਾਠ ਕਰਨਾ, ਉਹ ਇਹਦੇ ਜਿਹੜੀ ਉਮਰ ਆ ਉਹ ਲੰਘ ਜਾਂਦੀ ਆ ਜਦੋਂ ਆਪਾਂ ਯੂਰੀਆ ਖਾਦ ਲੇਟ ਕਰ ਦਿੰਦੇ ਆ। ਤੇ ਲੇਟ ਯੂਰੀਆ ਦੇ ਨਾਲ ਕੀ ਹੁੰਦਾ ਕਿ ਨਾਲੇ ਤਾਂ ਬਿਮਾਰੀਆਂ ਜ਼ਿਆਦਾ ਪੈਂਦੀਆਂ, ਕਲੋਰੋਫਿਲ ਜਦੋਂ ਵੱਧ ਜਾਂਦੀ ਆ ਫਿਰ ਇਹ ਕੱਦ ਕਰੀ ਜਾਂਦਾ ਤੇ ਫੋਟ ਨਹੀਂ ਕਰਦਾ ਹੈਗਾ। ਤੇ ਫੋਟ ਜਦੋਂ ਕਾਲਾ ਜ਼ਿਆਦਾ ਹੋ ਗਿਆ ਯੂਰੀਆ ਖਾਦ ਨਾਲ, ਫਿਰ ਇਹਨੂੰ ਗੋਭ ਵਾਲੀ ਸੁੰਡੀ, ਪੱਤਾ ਬਲੇਡ ਸੁੰਡੀ, ਤੇਲਾ, ਹੋਰ ਵੀ ਬਿਮਾਰੀਆਂ ਜ਼ਿਆਦਾ ਆਉਣ ਦੀਆਂ ਸਮੱਸਿਆ ਬਣ ਜਾਂਦੀ ਆ। ਤੇ ਤੁਸੀਂ ਜਿਹੜੀ ਯੂਰੀਆ ਖਾਦ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਦੀ ਪੂਰੀ ਕਰੋ। ਆਪਾਂ ਜਿਵੇਂ ਕਿ ਇਹ 21 ਦਿਨਾਂ ਦਾ ਹੋਇਆ ਅੱਜ, ਤੇ 21 ਦਿਨਾਂ ਤੇ ਇਹਦੀ ਜਿਹੜੀ ਯੂਰੀਆ ਖਾਦ ਪੂਰੀ ਪਾ ਕਰਤੀ। ਤੇ ਆਪਾਂ ਇਹਦੇ ਵਿੱਚ ਦੋ ਗੱਟੇ ਯੂਰੀਆ ਖਾਦ ਦੇ ਥੱਲੇ ਬੀਜੇ ਸੀਗੇ, ਇੱਕ ਸੁਫਰ ਦਾ, ਇੱਕ ਪਟਾਸ ਦਾ, ਝੋਨਾ ਲਾਉਣ ਤੋਂ ਪਹਿਲਾਂ।
ਤੇ ਡੇਢ ਗੱਟਾ ਇਹਦੇ ਉੱਪਰ ਪਾਤਾ, ਜਾਣੀ ਦੀ 3.5 ਗੱਟੇ ਇਹਨੂੰ ਯੂਰੀਆ ਖਾਦ ਦੇ ਲਾਤੇ। ਤੇ ਹੁਣ ਆਪਾਂ ਇਹਦੇ ਉੱਪਰ ਤੱਤਾਂ ਵਾਲੀ ਸਪਰੇਅ ਕਰਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਕੀ ਚੀਜ਼ਾਂ ਮਿਕਸ ਕਰਕੇ ਤੁਸੀਂ ਸਪਰੇਅ ਕਰਨੀ ਆ, ਉਹਦੇ ਨਾਲ ਕਿਵੇਂ ਦਾ ਰਿਜ਼ਲਟ ਮਿਲੂਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਕਿ ਆਪਾਂ ਪਹਿਲਾਂ ਵੀ ਜਿੰਨੀਆਂ ਖਾਦਾਂ ਪਾਈਆਂ ਤੁਹਾਨੂੰ ਰਿਜ਼ਲਟ ਦਿਖਾਉਂਦੇ ਆਏ ਆ, ਤੇ ਹੁਣ ਤੁਹਾਡੇ ਸਾਹਮਣੇ ਆ PR126 ਇਹ ਆਪਣੀ ਵੈਰਾਈਟੀ ਆ ਤੇ ਇਹ ਮੱਕੀ ਵਾਲੇ ਖੇਤ ਦੇ ਵਿੱਚ ਆ। ਪਹਿਲਾਂ ਆਪਣੀ ਇੱਥੇ ਮੱਕੀ ਬੀਜੀ ਵੀ ਸੀਗੀ ਤੇ ਬਹੁਤ ਭਰਾ ਜਿਹੜੀਆਂ ਪਿਛਲੀਆਂ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਤੁਸੀਂ ਪਿਆਰ ਬਣਾਈ ਰੱਖਿਓ, ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਕਿਉਂਕਿ ਜਿਹੜੀ ਵੀ ਆਪਾਂ ਚੀਜ਼ ਵਰਤਦੇ ਹਾਂ ਕਿਸਾਨ ਦੋਸਤੋ ਉਹੀ ਤੁਹਾਨੂੰ ਦੱਸਦੇ ਹਾਂ ਤੇ ਤੁਸੀਂ ਵੀ ਅੱਗੇ ਜਿਹੜਾ ਘੱਟ ਖਰਚੇ ਦੇ ਨਾਲ ਵਧੀਆ ਗਰੋਥ ਲੈ ਸਕਦੇ ਹੋ, ਝਾੜ ਵੀ ਝੋਨੇ ਦਾ ਬਹੁਤ ਵਧੀਆ ਨਿਕਲੂਗਾ। ਤੁਹਾਡੇ ਨਾਲ ਐਂਡ ਤੱਕ ਸਾਂਝੀਆਂ ਕਰਾਂਗੇ ਵੀਡੀਓ ਤੇ ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਵੀ ਭਰਾ ਨੇ PR126 late ਲਾਇਆ ਸੀਗਾ ਤੇ ਹਜੇ ਤੱਕ ਯੂਰੀਆ ਖਾਦ ਨਹੀਂ ਪੂਰੀ ਕਰੀ ਤੇ ਉਹ ਜ਼ਰੂਰ ਪੂਰੀ ਕਰ ਦੇਣ ਜਲਦੀ ਤੋਂ ਜਲਦੀ। ਘੱਟੋ ਘੱਟ ਇਹ ਆਪਾਂ 25 ਦਿਨਾਂ ਤੇ ਪੂਰੀ ਕਰ ਸਕਦੇ ਹਾਂ, ਇਦੋਂ ਲੇਟ ਨਹੀਂ ਕਰਨੀ ਤੁਸੀਂ। 20 ਤੋਂ ਲੈ ਕੇ 25 ਦਿਨਾਂ ਦੇ ਵਿੱਚ, ਹੱਦ 26-27 ਦਿਨ ਹੋ ਜਾਣ ਬਸ, ਇਦੋਂ ਲੇਟ ਨਾ ਯੂਰੀਆ ਖਾਦ ਕਰੋ। ਇਦੋਂ ਪਹਿਲਾਂ ਪਹਿਲਾਂ ਤੁਸੀਂ ਯੂਰੀਆ ਖਾਦ ਆ ਜਿਹੜੀ ਪੂਰੀ ਕਰ ਦਿਓ। ਤੇ ਆਪਣਾ PR126 ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ, ਫਟਾਰਾ ਕਿੰਨਾ ਵਧੀਆ ਕਰਿਆ। ਤੇ ਪਾਣੀ ਆ ਜਿਹੜਾ ਇਹਨੂੰ ਬਿਲਕੁਲ ਤੁਸੀਂ ਸੁਕਾ ਸੁਕਾ ਕੇ ਲਾਉਣਾ ਤੇ ਯੂਰੀਆ ਖਾਦ ਜਦੋਂ ਪਾਉਣੀ ਉਦੋਂ ਪਾਣੀ ਥੋੜਾ ਹੋਵੇ ਡੱਬਾਂ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪਾਣੀ ਥੋੜਾ ਥੋੜਾ ਖੜਾ ਕਿਤੇ ਕਿਤੇ। ਤੇ ਜਦੋਂ ਵੀ ਰੇਹ ਪਾਤੀ ਯੂਰੀਆ ਖਾਦ, ਉਦੋਂ ਬਾਅਦ ਦੇ ਵਿੱਚ ਤੁਸੀਂ 12 ਘੰਟਿਆਂ ਤੋਂ 13 ਘੰਟਿਆਂ ਤੋਂ ਪਾਣੀ ਲਾ ਦਿਓ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।